Visa ਦੀ ਕਿਤੇ ਇੱਕ ਸਮੱਸਿਆ ਉਹਨਾਂ ਦੀ ਹੈ ਕਿ ਆ ਰਹੇ ਹੈ ਕਿ ਨਹੀਂ, ਜਾਂ ਜਿਵੇਂ ਹੁਣ ਨਵੇਂ ਬੱਚੇ ਹੁਣ ਪਲੱਸ 2 ਕਰ ਰਹੇ ਨੇ, 25 ਦੇ ਵਿੱਚ ਉਹਨਾਂ ਪਾਸ ਆਊਟ ਹੋਣਗੇ, ਕਿ ਉਹ ਅੱਗੇ ਹੁਣ Australia ਲਈ ਵੀ ਕਰ ਸਕਦੇ?
ਉਹ ਡਾਕੂਮੈਂਟ ਬਾਰੇ ਪਤਾ ਕਰ ਲਓ, ਡਾਕੂਮੈਂਟ ਦੀ ਲਿਸਟ ਲੈ ਲਓ ਔਰ ਡਾਕੂਮੈਂਟ ਦੀ ਜੇ ਲਿਸਟ ਤੁਹਾਡੇ ਹੱਥ 'ਚ ਹੋਊਗੀ ਤੇ ਤੁਹਾਡਾ ਬੱਚਾ ਜਿਹੜਾ ਹੈਗਾ ਉਹ ਟਾਈਮਲੀ Australia ਦੀ ਚੰਗੀ ਯੂਨੀਵਰਸਿਟੀ, ਲੈਵਲ 1 ਦੀ ਯੂਨੀਵਰਸਿਟੀ ਦੇ ਵਿੱਚ ਜਾ ਕੇ ਉਹ ਪੜ੍ਹੂਗਾ ਵੀ। 2025 ਦੇ ਵਿੱਚ ਇਸ ਟਾਈਮ ਆਪਣੇ ਐਗਜ਼ਾਮ ਦੇ ਰਹੇ ਆ, ਉਹ ਬੱਚੇ ਕਿਤੇ ਨਾ ਕਿਤੇ ਪਰਸੈਂਟੇਜ ਵੀ ਬਹੁਤ ਸੋਹਣੀ ਕੱਢ ਲੈਂਦੇ ਆ। ਪੀਟੀਈ ਦੇ ਸਕੋਰ ਜਿਹੜੇ ਹੈਗੇ ਉਹ ਆਲਮੋਸਟ ਅਸੀਂ ਦੇਖਿਆ ਕਿ ਬੱਚੇ 20 ਦਿਨਾਂ ਦੇ ਵਿੱਚ ਵਿੱਚ ਕਲੀਅਰ ਕਰ ਜਾਂਦੇ ਆ। 20 ਦਿਨਾਂ ਦੇ ਵਿੱਚ ਵਿੱਚ ਆਪਣੇ ਸਕੋਰ ਲੈ ਕੇ ਪੇਰੈਂਟਸ ਨੂੰ ਦੇ ਦਿੰਦੇ। ਤੇ ਪੀਟੀਈ ਦੇ ਇੰਨੇ ਕੁ ਰਿਜ਼ਲਟ ਹੈਗੇ ਆ, ਜਿਹੜੇ ਬੱਚਿਆਂ ਨੂੰ ਮਤਲਬ ਜ਼ਰੂਰਤ ਸੀਗੀ, ਟਾਰਗੇਟ ਸੀ ਵੀ 10 ਦਿਨਾਂ 'ਚ ਰਿਜ਼ਲਟ ਚਾਹੀਦਾ, ਅਸੀਂ ਉਹ ਬੱਚਿਆਂ ਨੂੰ 10 ਦਿਨਾਂ ਦੇ ਵਿੱਚ ਵੀ ਗਰੰਟੀ ਨਾਲ ਰਿਜ਼ਲਟ ਲੈ ਕੇ ਦਿੱਤਾ ਹੈਗਾ ਕਿ ਤੁਹਾਡੇ ਡਾਕੂਮੈਂਟ ਜਿਹੜੇ ਹੈਗੇ ਜੀਟੀ ਦੇ ਉਹ ਕਲੀਅਰ ਹੋਣ, ਚਾਹੇ ਤੁਸੀਂ ਐਗਰੀਕਲਚਰ ਕਰਦੇ ਹੋ ਤੁਹਾਡੇ ਕੋਲੇ ਪ੍ਰੋਪਰ ਜੇ ਫਾਰਮ ਹੋਣ, ਜੇ ਤੁਸੀਂ ਬਿਜ਼ਨਸ ਕਰਦੇ ਹੋ ਤੁਹਾਡੇ ਕੋਲੇ ਬਿਜ਼ਨਸ ਦੀ ਰਜਿਸਟ੍ਰੇਸ਼ਨ ਹੋਵੇ, ਆਈਟੀਆਰ ਰਿਟਰਨ ਹੋਵੇ। ਹਰ ਤਰ੍ਹਾਂ ਦੀ ਕਾਉਂਸਲਿੰਗ ਫ੍ਰੀ ਆਫ ਕਾਸਟ ਦਿੰਨੇ ਆ ਅਸੀਂ। ਹਰ ਇੱਕ ਪੇਰੈਂਟਸ ਨੂੰ ਇਹ ਅਪੀਲ ਕਰਦੇ ਹਾਂ ਕਿ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਇੱਥੋਂ ਫਾਈਲ ਲਵਾਉਣੀ ਆ, ਤੁਸੀਂ ਫਾਈਲ ਜਿੱਥੋਂ ਮਰਜ਼ੀ ਲਵਾਉਣੀ ਆ, ਤੁਹਾਨੂੰ ਜੈਨੂਇਨ ਗਾਈਡੈਂਸ ਦੇ। ਆਪਦੇ ਬੱਚੇ ਨੂੰ ਕਿਸੇ ਵੀ ਚੰਗੇ ਸਕੂਲ 'ਚ ਪੜ੍ਹਾ ਤਾਂ ਲੈਂਦੇ ਆ, ਕਈ ਵਾਰੀ ਕਿਸੇ ਅਨਪ੍ਰੋਫੈਸ਼ਨਲ ਬੰਦੇ ਕੋਲੇ ਜਾ ਕੇ ਆਪਦੇ ਬੱਚੇ ਦੀ ਐਡਮਿਸ਼ਨ ਕਰਵਾ ਦਿੰਦੇ, ਜਿੱਥੇ ਤੁਹਾਡਾ ਬੱਚਾ 2-2 ਮਹੀਨੇ ਵੇਸਟ ਕਰ ਲੈਂਦਾ। ਇੱਕ ਦਿਨ ਦੀ ਡੈਮੋ ਕਲਾਸ ਲਾਓ ਵੀਜ਼ਾ ਵੇ ਸਟੱਡੀ ਸਰਵਿਸਿਜ਼ ਕੋਲੇ ਔਰ ਸਾਡੇ ਰਿਜ਼ਲਟ ਚੈੱਕ ਕਰੋ। ਉਸ ਤੋਂ ਬਾਅਦ ਤੁਸੀਂ ਸਾਡੇ ਨਾਲ ਬੈਠ ਕੇ ਉਹਦੀ ਫਾਈਲ ਤੇ ਡਿਸਕਸ਼ਨਸ ਕਰੋ। ਅਸੀਂ ਤੁਹਾਡੇ ਬੱਚੇ ਦਾ ਜਿਹੜਾ ਫਿਊਚਰ ਬਣਾਉਣ ਦੇ ਵਿੱਚ 100% ਤੁਹਾਡੀ ਹੈਲਪ।
ਪਿਛਲੇ ਸਮੇਂ ਦੇ ਵਿੱਚ Australia ਨੇ ਕਾਫੀ ਬੱਚਿਆਂ ਨੇ ਜਿਹੜੇ 24 ਦੇ ਪਾਸ ਆਊਟ ਸੀਗੇ ਅਪਲਾਈ ਕੀਤਾ ਸੀ, ਪਰ ਹਜੇ ਕਿਤੇ ਨਾ ਕਿਤੇ ਵੀਜ਼ਾ ਦੀ ਕਿਤੇ ਇੱਕ ਸਮੱਸਿਆ ਉਹਨਾਂ ਦੀ ਹੈ ਕਿ ਆ ਰਹੇ ਹੈ ਕਿ ਨਹੀਂ, ਜਾਂ ਜਿਵੇਂ ਹੁਣ ਨਵੇਂ ਬੱਚੇ ਹੁਣ ਪਲੱਸ 2 ਕਰ ਰਹੇ ਨੇ, 25 ਦੇ ਵਿੱਚ ਉਹਨਾਂ ਪਾਸ ਆਊਟ ਹੋਣਗੇ, ਕਿ ਉਹ ਅੱਗੇ ਹੁਣ Australia ਲਈ ਵੀ ਕਰ ਸਕਦੇ ਅਪਲਾਈ?
ਦੇਖੋ ਜੀ, ਜਿਹੜੇ ਬੱਚੇ 2025 ਦੇ ਵਿੱਚ ਇਸ ਟਾਈਮ ਆਪਣੇ ਐਗਜ਼ਾਮ ਦੇ ਰਹੇ ਆ, ਉਹ ਬੱਚੇ ਕਿਤੇ ਨਾ ਕਿਤੇ ਪਰਸੈਂਟੇਜ ਵੀ ਬਹੁਤ ਸੋਹਣੀ ਕੱਢ ਲੈਂਦੇ ਆ। ਪੀਟੀਈ ਦੇ ਸਕੋਰ ਜਿਹੜੇ ਹੈਗੇ ਉਹ ਆਲਮੋਸਟ ਅਸੀਂ ਦੇਖਿਆ ਕਿ ਬੱਚੇ 20 ਦਿਨਾਂ ਦੇ ਵਿੱਚ ਵਿੱਚ ਕਲੀਅਰ ਕਰ ਜਾਂਦੇ ਆ। 20 ਦਿਨਾਂ ਦੇ ਵਿੱਚ ਵਿੱਚ ਆਪਣੇ ਸਕੋਰ ਲੈ ਕੇ ਪੇਰੈਂਟਸ ਨੂੰ ਦੇ ਦਿੰਦੇ ਆ। ਕਿਤੇ ਨਾ ਕਿਤੇ ਇਹ ਪ੍ਰੋਬਲਮ ਆਉਂਦੀ ਕਿ ਪੇਰੈਂਟਸ ਕੋਲੇ ਪੈਸਾ ਤਾਂ ਹੁੰਦਾ, ਪਰ ਉਹ ਪੈਸੇ ਦੀ ਜਸਟੀਫਿਕੇਸ਼ਨ ਨਹੀਂ ਹੁੰਦੀ ਕਿ ਉਹ ਪੈਸਾ ਆਇਆ ਕਿੱਥੋਂ ਆ। Australia ਮੰਗਦਾ ਹੈਗਾ ਕਿ ਤੁਹਾਡੇ ਡਾਕੂਮੈਂਟ ਜਿਹੜੇ ਹੈਗੇ ਜੀਟੀ ਦੇ ਉਹ ਕਲੀਅਰ ਹੋਣ, ਚਾਹੇ ਤੁਸੀਂ ਐਗਰੀਕਲਚਰ ਕਰਦੇ ਹੋ ਤੁਹਾਡੇ ਕੋਲੇ ਪ੍ਰੋਪਰ ਜੇ ਫਾਰਮ ਹੋਣ, ਜੇ ਤੁਸੀਂ ਬਿਜ਼ਨਸ ਕਰਦੇ ਹੋ ਤੁਹਾਡੇ ਕੋਲੇ ਬਿਜ਼ਨਸ ਦੀ ਰਜਿਸਟ੍ਰੇਸ਼ਨ ਹੋਵੇ, ਆਈਟੀਆਰ ਰਿਟਰਨਾਂ ਹੋਣ, ਜੇ ਤੁਸੀਂ ਜੌਬ ਕਰਦੇ ਹੋ ਤੁਹਾਡੇ ਕੋਲੇ 16 ਨੰਬਰ ਫਾਰਮ ਹੋਣੇ ਬਹੁਤ ਜ਼ਰੂਰੀ ਆ। ਔਰ ਤੁਹਾਡੇ ਜਿਹੜੇ ਇਹ ਛੋਟੇ ਛੋਟੇ ਡਾਕੂਮੈਂਟ ਨਾ ਕਲੀਅਰ ਹੋ ਸਕਦੇ ਆ ਜੇ ਤੁਸੀਂ ਪਹਿਲੇ ਦਿਨ ਤੋਂ, ਜਿਵੇਂ ਬੱਚਾ ਮਿਹਨਤ ਕਰ ਰਿਹਾ ਤੁਹਾਡਾ, ਪਲੱਸ 2 ਦੇ ਵਿੱਚ ਮਿਹਨਤ ਕੀਤੀ, ਫਿਰ ਉਹਨੇ ਪੀਟੀਈ ਜਾਂ ਆਈਲੈਟਸ ਦੇ ਵਿੱਚ ਮਿਹਨਤ ਕੀਤੀ, ਤੁਹਾਡਾ ਵੀ ਫਰਜ਼ ਬਣਦਾ ਕਿ ਤੁਸੀਂ ਇੱਕ ਚੰਗੇ ਕੰਸਲਟੈਂਟ ਕੋਲੇ ਜਾ ਕੇ ਉਹ ਡਾਕੂਮੈਂਟ ਬਾਰੇ ਪਤਾ ਕਰ ਲਓ, ਡਾਕੂਮੈਂਟ ਦੀ ਲਿਸਟ ਲੈ ਲਓ ਔਰ ਡਾਕੂਮੈਂਟ ਦੀ ਜੇ ਲਿਸਟ ਤੁਹਾਡੇ ਹੱਥ 'ਚ ਹੋਊਗੀ ਤੇ ਤੁਹਾਡਾ ਬੱਚਾ ਜਿਹੜਾ ਹੈਗਾ ਉਹ ਟਾਈਮਲੀ Australia ਦੀ ਚੰਗੀ ਯੂਨੀਵਰਸਿਟੀ, ਲੈਵਲ 1 ਦੀ ਯੂਨੀਵਰਸਿਟੀ ਦੇ ਵਿੱਚ ਜਾ ਕੇ ਉਹ ਪੜ੍ਹੂਗਾ ਵੀ ਔਰ ਜਿਹੜਾ ਉਹਦਾ ਵੀਜ਼ਾ ਆਉਣ 'ਚ ਪ੍ਰੋਬਲਮ ਆਉਂਦੀਆਂ ਲੋਕਾਂ ਨੂੰ, ਉਹ ਨਹੀਂ ਆਉਣਗੀਆਂ। ਅਸੀਂ ਹੁਣ ਵੀ ਪੇਰੈਂਟਸ ਨੂੰ ਇਹੀ ਅਪੀਲ ਕਰਦੇ ਹਾਂ ਕਿ ਜੇ ਤੁਹਾਡਾ ਬੱਚਾ ਮਿਹਨਤ ਕਰ ਰਿਹਾ ਤੇ ਤੁਸੀਂ ਕਿਸੇ ਵੀ ਚੰਗੇ ਕੰਸਲਟੈਂਟ ਕੋਲੇ ਜਾਓ ਜਿਹਨੂੰ Australia ਦਾ ਤਜਰਬਾ, ਠੀਕ ਹੈ, ਤੇ ਤੁਸੀਂ ਉਹਦੇ ਜੀਟੀ ਦੇ ਡਾਕੂਮੈਂਟ ਪੁੱਛੋ ਕਿਹੜੇ ਕਿਹੜੇ ਹੈਗੇ ਆ, ਮਹੀਨਾ 2 ਮਹੀਨੇ ਲਾ ਕੇ ਉਹਦੇ ਡਾਕੂਮੈਂਟ ਤੇ ਵਰਕਿੰਗ ਕਰ ਲਓ। ਜਦੋਂ ਨੂੰ ਤੁਹਾਡੇ ਬੱਚੇ ਦੇ ਸਰਟੀਫਿਕੇਟ ਆਉਣ ਪਲੱਸ 2 ਦੇ, ਤਾਂ ਤੁਸੀਂ ਉਹਦੀ ਫਾਈਲ ਜਿਹੜੀ ਹੈਗੀ Australia ਦੀ ਚੰਗੀ ਯੂਨੀਵਰਸਿਟੀ ਵਿੱਚ ਲਾ ਸਕੋ।
ਹਾਂ, ਤੁਸੀਂ ਬਾਖੂਬੀ ਹਰ ਇੱਕ ਕੰਟਰੀ ਬਾਰੇ ਦੱਸਿਆ ਹੈਗਾ। ਵੀਜ਼ਾ ਵੇਵ ਵੱਲੋਂ ਕਿੱਦਾਂ ਦੀ ਜਿਹੜੀ ਹੈਗੀ ਆ ਸਰਵਿਸ, ਆਮ ਜੇ ਲੋਕੀ ਤੁਹਾਡੇ ਕੋਲ ਆਉਣਾ ਚਾਹੁੰਦੇ ਨੇ ਜਾਂ ਡੈਮੋ ਕਲਾਸਾਂ ਲੈਣਾ ਚਾਹੁੰਦੇ ਨੇ ਤੇ ਜਾਂ ਕਿਸੇ ਵੀ ਕੰਟਰੀ ਬਾਰੇ ਗੱਲ, ਵੀਜ਼ਾ ਵੇਵ ਕਿੰਨੀ ਕੁ ਗਾਈਡੈਂਸ ਉਹਨਾਂ ਨੂੰ ਦਿੰਦਾ, ਕਿੰਨਾ ਕੁ ਉਹਨਾਂ ਸਾਥ ਦਿੰਦਾ ਇਹ ਚੀਜ਼ ਵਿੱਚ?
ਹਰ ਤਰ੍ਹਾਂ ਦੀ ਕਾਉਂਸਲਿੰਗ ਫ੍ਰੀ ਆਫ ਕਾਸਟ ਦਿੰਦੇ ਹਾਂ ਅਸੀਂ। ਹਰ ਇੱਕ ਪੇਰੈਂਟਸ ਨੂੰ ਇਹ ਅਪੀਲ ਕਰਦੇ ਹਾਂ ਕਿ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਇੱਥੋਂ ਫਾਈਲ ਲਵਾਉਣੀ ਹੈ, ਤੁਸੀਂ ਫਾਈਲ ਜਿੱਥੋਂ ਮਰਜ਼ੀ ਲਵਾਉਣੀ ਆ, ਤੁਹਾਨੂੰ ਜੈਨੂਇਨ ਗਾਈਡੈਂਸ ਦੇ ਦਿਆਂਗੇ ਜਿਹਦੇ ਨਾਲ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਸਟਰਗਲ ਨਹੀਂ ਕਰਨਾ ਪਊਗਾ। ਔਰ ਫ੍ਰੀ ਡੈਮੋ ਕਲਾਸ ਹੈਗੀ ਸਾਡੀ 1 ਡੇ ਦੀ। ਵੈਸੇ ਜਿਹੜੇ ਸਾਡੇ ਇੰਸਟਾਗ੍ਰਾਮ, YouTube ਦੇ ਉੱਤੇ ਜਾ ਕੇ ਤੁਸੀਂ ਦੇਖੋਗੇ ਨਾ, ਵੀਜ਼ਾ ਵੇਵ ਸਟੱਡੀ ਸਰਵਿਸਿਜ਼ ਦੇ ਪੀਟੀਈ ਦੇ ਇੰਨੇ ਕੁ ਰਿਜ਼ਲਟ ਹੈਗੇ ਆ, ਜਿਹੜੇ ਬੱਚਿਆਂ ਨੂੰ ਮਤਲਬ ਜ਼ਰੂਰਤ ਸੀਗੀ, ਟਾਰਗੇਟ ਸੀ ਵੀ 10 ਦਿਨਾਂ 'ਚ ਰਿਜ਼ਲਟ ਚਾਹੀਦਾ, ਅਸੀਂ ਉਹ ਬੱਚਿਆਂ ਨੂੰ 10 ਦਿਨਾਂ ਦੇ ਵਿੱਚ ਵੀ ਗਰੰਟੀ ਨਾਲ ਰਿਜ਼ਲਟ ਲੈ ਕੇ ਦਿੱਤਾ। ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਕਿ ਸਾਡੀ ਕੋਈ ਪੀਅਰਸਨ ਟੈਸਟ ਆਫ ਇੰਗਲਿਸ਼ ਨਾਲ ਕੋਈ ਸੈਟਿੰਗ ਹੈਗੀ ਆ, ਬਟ ਸਾਡਾ ਤਜਰਬਾ ਹੀ ਇੰਨਾ ਹੋ ਗਿਆ ਕਿ ਸਾਡੇ ਕੋਲੇ ਉਹ ਮਟੀਰੀਅਲ ਹੈਗਾ ਕਿ ਜਿਹੜਾ ਬੱਚਿਆਂ ਦੇ ਐਗਜ਼ਾਮ ਦੇ ਵਿੱਚ ਆਉਣਾ। ਔਰ ਇਸ ਟਾਈਮ ਅਸੀਂ ਕੈਨੇਡਾ, Australia ਦੇ ਵਿੱਚ ਆਨਲਾਈਨ ਕਲਾਸਿਸ ਜਿਹੜੀ ਦੇ ਰਹੇ ਹਾਂ, ਸਾਡੇ ਕੋਲੇ 100 ਪਲੱਸ ਬੱਚਾ ਹੈਗਾ ਔਰ ਉਹ ਆਨਲਾਈਨ ਪੜ੍ਹ ਰਿਹਾ ਔਰ ਐਵਰੀ ਡੇ ਸਾਡੇ ਰਿਜ਼ਲਟ ਆ ਰਹੇ। ਜੇ ਅੱਜ ਦੀ ਗੱਲ ਕਰੀਏ, ਅੱਜ ਵੀ 3 ਤੋਂ 4 ਰਿਜ਼ਲਟ ਆਏ, ਐਵਰੀ ਡੇ ਰਿਜ਼ਲਟ ਆਉਂਦੇ ਆ। ਔਰ ਤੁਸੀਂ ਆਪਦੇ ਬੱਚੇ ਨੂੰ ਕਿਸੇ ਵੀ ਚੰਗੇ ਸਕੂਲ 'ਚ ਪੜ੍ਹਾ ਤਾਂ ਲੈਂਦੇ ਆ, ਕਈ ਵਾਰੀ ਕਿਸੇ ਅਨਪ੍ਰੋਫੈਸ਼ਨਲ ਬੰਦੇ ਕੋਲੇ ਜਾ ਕੇ ਆਪਦੇ ਬੱਚੇ ਦੀ ਐਡਮਿਸ਼ਨ ਕਰਵਾ ਦਿੰਦੇ, ਜਿੱਥੇ ਤੁਹਾਡਾ ਬੱਚਾ 2-2 ਮਹੀਨੇ ਵੇਸਟ ਕਰ ਲੈਂਦਾ। ਇੱਕ ਦਿਨ ਦੀ ਡੈਮੋ ਕਲਾਸ ਲਾਓ ਵੀਜ਼ਾ ਵੇਵ ਸਟੱਡੀ ਸਰਵਿਸਿਜ਼ ਕੋਲੇ ਔਰ ਸਾਡੇ ਰਿਜ਼ਲਟ ਚੈੱਕ ਕਰੋ। ਉਸ ਤੋਂ ਬਾਅਦ ਤੁਸੀਂ ਸਾਡੇ ਨਾਲ ਬੈਠ ਕੇ ਉਹਦੀ ਫਾਈਲ ਤੇ ਡਿਸਕਸ਼ਨਸ ਕਰੋ। ਅਸੀਂ ਤੁਹਾਡੇ ਬੱਚੇ ਦਾ ਜਿਹੜਾ ਫਿਊਚਰ ਬਣਾਉਣ ਦੇ ਵਿੱਚ 100% ਤੁਹਾਡੀ ਹੈਲਪ ਕਰਾਂਗੇ।
ਧੰਨਵਾਦ ਸੁਨੀਲ ਜੀ। ਸੋ ਇਹ ਸਨ ਵੀਜ਼ਾ ਮਾਹਰ ਸਿਮਰਨਜੀਤ ਭੁੱਲਰ ਵੀਜ਼ਾ ਵੇਵ ਤੋਂ, ਜਿਨ੍ਹਾਂ ਬਾਖੂਬੀ ਜਾਣਕਾਰੀ ਸਾਂਝੀ ਕੀਤੀ। ਤੇ ਸਭ ਤੋਂ ਵੱਡੀ ਗੱਲ ਹੈ ਕਿ ਲਗਾਤਾਰ ਇਹਨਾਂ ਵੱਲੋਂ ਜਿਵੇਂ ਜਾਣਕਾਰੀ ਸਾਂਝੀ ਕੀਤੀ ਜਾਂਦੀ ਕਿ ਬੱਚੇ ਆਪਣੇ ਇੱਥੋਂ ਕੋਈ ਨਾ ਕੋਈ ਸਕਿੱਲ ਲੈ ਕੇ ਵਿਦੇਸ਼ ਵਿੱਚ ਜਾਣ ਤਾਂ ਜੋ ਆਪਣਾ ਵਧੀਆ ਭਵਿੱਖ ਬਣਾ ਸਕਣ। ਤਾਂ ਹੁਣ ਉਹਨਾਂ ਦੱਸਣਾ ਕਿ ਅੱਗੇ ਨਾਲ ਲੋਕ ਵੀ ਜਿਹੜੇ ਅੱਗੇ ਅਵੇਅਰਨੈਸ ਹੋਏ ਆ ਤੇ ਲੋਕ ਵੀ ਸਵਾਲ ਕਰਦੇ ਨੇ ਕਿ ਕਿਹੜੇ ਦੇਸ਼ ਵਿੱਚ ਉਹਨਾਂ ਨੂੰ ਜਾਣਾ ਚਾਹੀਦਾ, ਕਿਹੜਾ ਕੋਰਸ ਕਰਨਾ ਚਾਹੀਦਾ, ਹਰ ਇੱਕ ਚੀਜ਼ ਬਾਖੂਬੀ ਉਹਨਾਂ ਵੱਲੋਂ ਦੱਸੀ ਗਈ ਹੈ। ਸੋ ਤੁਸੀਂ ਵੀ ਆਪਣੇ ਵੀਜ਼ੇ ਬਾਰੇ ਕੋਈ ਵੀ ਗੱਲਬਾਤ ਕਰਨੀ ਹੋਵੇ ਤਾਂ ਇਹਨਾਂ ਦੇ ਨੀਚੇ ਨੰਬਰ ਆ ਰਿਹਾ, ਉਹਦੇ ਤੇ ਗੱਲਬਾਤ ਕਰ ਸਕਦੇ ਹੋ। ਇਹਨਾਂ ਦੀ ਹਰ ਇੱਕ ਸਲਾਹ ਤੁਹਾਡੇ ਵੱਲੋਂ ਦਿੱਤੀ ਜਾਵੇਗੀ। ਧੰਨਵਾਦ ਦੋਸਤੋ।